ਪਹੁੰਚ ਚੁੱਕੇ ਹਾਂ ਜੀ ਰਾਮਪੁਰਾ ਪਸ਼ੂ ਮੰਡੀ ਦੇ ਵਿੱਚ ਬਾਈ ਜੀ। ਤੁਸੀਂ ਦੇਖੋ ਵੀਡੀਓ ਬਾਈ ਜੀ, ਅੱਜ ਕਹਿੰਦੇ ਮਾਲ ਬਹੁਤ ਹੀ ਜ਼ਿਆਦਾ ਵਿਕਿਆ ਜੀ। ਤੁਹਾਨੂੰ ਦੱਸਾਂਗੇ ਵੀਡੀਓ ਦੇ ਵਿੱਚ ਜੀ ਮੱਝਾਂ ਦੇ ਰੇਟ ਵੀ ਕੀ ਭਾਅ ਵਿਕੀਆਂ ਨੇ। ਠੀਕ ਹੈ ਜੀ, ਅੱਜ ਮੰਡੀ ਹੈ ਜੀ 1 ਤਰੀਕ ਦੂਜਾ ਮਹੀਨਾ 2026 ਹੈ। ਆਪਣਾ YouTube channel ਹੈ ਜੀ Mr Dhaliwal 76, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਸ਼ੇਅਰ ਕਰ ਦਿਓ ਜੀ। ਆਜੋ ਜੀ ਮੰਡੀ ਦੇ ਵਿੱਚ ਰਾਮਪੁਰਾ, ਦਿਖਾਈਏ ਤੁਹਾਨੂੰ ਵੀਡੀਓ। ਆਜੋ ਮਿੱਤਰੋ, ਦੇਖੋ ਜੀ ਇਕੱਠ ਦੇਖੋ ਪਹਿਲਾਂ ਬਾਈ, ਪਹਿਲਾਂ ਤੁਸੀਂ ਦੇਖੋ ਇਕੱਠ ਦੇਖੋ ਮੱਝਾਂ ਦਾ, ਬੜੀ ਜ਼ਿਆਦਾ ਮੰਡੀ ਭਰੀ ਜੀ, ਬਹੁਤ ਜ਼ਿਆਦਾ ਮੰਡੀ ਭਰੀ ਆ, ਬਹੁਤ ਜ਼ਿਆਦਾ। ਦੇਖ ਸਕਦੇ ਹੋ ਵੀਡੀਓ ਦੇ ਵਿੱਚ ਬਹੁਤ ਹੀ ਜ਼ਿਆਦਾ ਮੰਡੀ ਭਰੀ ਹੈ ਜੀ। ਦੇਖੋ ਬਈ ਵੀਡੀਓ ਕਰ ਦਿਓ ਸ਼ੇਅਰ, ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਆਪਣੇ ਨੂੰ। ਦੇਖੋ ਜੀ ਮੰਡੀ, ਕਿਆ ਬਾਤਾਂ ਨੇ ਜੀ। ਹੁਣ ਗਾਹਾਂ ਦਿਖਾਉਣੇ ਆ ਬਾਈ, ਗਾਹਾਂ ਦਿਖਾਉਣੇ ਆ ਜੀ ਗਾਹਾਂ। ਦੇਖੋ ਜੀ ਗਾਹਾਂ ਦਿਖਾਉਣੇ ਜੀ ਮੱਝਾਂ, ਬਹੁਤ ਜ਼ਿਆਦਾ ਮੱਝਾਂ ਮੰਡੀ ਦੇ ਵਿੱਚ ਦੇਖ ਸਕਦੇ ਹੋ ਜੀ। ਦੇਖੋ ਜੀ ਮੱਝਾਂ ਹੀ ਮੱਝਾਂ ਜੀ। ਦੇਖੋ ਬਾਈ ਮੱਝਾਂ ਮੰਡੀ ਦੇ ਵਿੱਚ ਜਿਹੜੀਆਂ ਵਿਕਣ ਲਈ ਆਈਆਂ ਨੇ, ਬਹੁਤ ਟੌਪ ਕਲਾਸ ਦੀਆਂ ਮੱਝਾਂ ਨੇ। ਰਾਮਪੁਰਾ ਮੰਡੀ ਆ। ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਜੀ। ਦੇਖ ਸਕਦੇ ਹੋ ਬਾਈ, ਕਿਆ ਬਾਤ ਹੈ ਜੀ, ਘੈਂਟ ਆ ਜੀ ਕੰਮ ਪੂਰਾ ਘੈਂਟ ਆ ਬਾਈ। ਦੇਖ ਸਕਦੇ ਹੋ ਮੱਝਾਂ ਹਰਿਆਣਾ, ਰਾਜਸਥਾਨ, ਯੂਪੀ, ਪੰਜਾਬ ਤੇ 4-5 ਸਟੇਟਾਂ ਤੋਂ ਮੱਝਾਂ ਆਉਂਦੀਆਂ ਜੀ ਇੱਥੇ। ਦੇਖ ਸਕਦੇ ਹੋ ਪਾਣੀ ਵਾਲੇ ਬਾਈ ਫਿਰਦੇ ਹੈਗੇ। ਦੇਖ ਸਕਦੇ ਹੋ ਜੀ ਵੀਡੀਓ, ਮੱਝਾਂ ਹੀ ਮੱਝਾਂ ਜੀ। ਰਾਮਪੁਰਾ ਪਸ਼ੂ ਮੰਡੀ ਹੈ ਜੀ ਇਹ, ਰਾਮਪੁਰਾ ਪਸ਼ੂ ਮੰਡੀ। ਦੇਖ ਸਕਦੇ ਹੋ ਬਾਈ ਵੀਡੀਓ ਕਰ ਦਿਓ ਸ਼ੇਅਰ, ਲਾਈਕ। ਦੇਖੋ ਮਿੱਤਰੋ ਮੱਝਾਂ ਹੀ ਮੱਝਾਂ, ਪੂਰੇ ਐਨ ਟੌਪ ਚੋਟੀ ਚੋਟੀ ਦੀਆਂ ਮੱਝਾਂ ਦੇਖ ਸਕਦੇ ਹੋ। ਪੁੱਛਾਂਗੇ ਕਿਸੇ ਭਰਾ ਨੂੰ ਆਪਾਂ, ਦੇਖ ਸਕਦੇ ਹੋ ਜੀ ਮੱਝਾਂ ਮੰਡੀ ਐ ਰੌਣਕਾਂ ਲੱਗੀਆਂ ਪਈਆਂ ਬਈ। ਦੇਖ ਸਕਦੇ ਹੋ ਦੂਰ ਦੂਰ ਮਾਰੋ ਨਿਗਾਹ। ਦੇਖੋ ਜੀ ਮੱਝਾਂ ਹੀ ਮੱਝਾਂ। ਲਓ ਜੀ ਮੱਝਾਂ ਹੀ ਮੱਝਾਂ ਦੇਖ ਸਕਦੇ ਹੋ। ਲਓ ਵੀ ਮਿੱਤਰੋ ਦੇਖੋ ਜੀ, ਬਹੁਤ ਜ਼ਿਆਦਾ ਇਕੱਠ ਆ ਬਾਈ ਅੱਜ। ਟੋਪੀਆਂ ਵਾਲੇ ਆਏ ਵੇ ਬਾਈ, ਟੋਪੀਆਂ ਵਾਲੇ ਬਾਹਰਲੇ ਵਪਾਰੀ ਆ ਮੰਡੀ 'ਚ। ਦੇਖ ਸਕਦੇ ਹੋ। ਲਓ ਵੀ ਮਿੱਤਰੋ ਪਸ਼ੂ ਮੰਡੀ ਰਾਮਪੁਰਾ ਜੀ, ਬਹੁਤ ਵਧੀਆ ਚੋਟੀ ਦਾ ਮਾਲ ਹੈ ਮੰਡੀ ਦੇ ਵਿੱਚ। ਦੇਖ ਸਕਦੇ ਹੋ ਪੂਰਾ ਘੈਂਟ ਆ ਕੰਮ ਜੀ।
ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਬਾਈ। ਦੇਖ ਸਕਦੇ ਹੋ, ਪਾਣੀ ਜਿਹਾ ਖੜਾ ਕਰ ਲੱਗਾ ਥੋੜਾ ਮੋਟਾ। ਲਓ ਜੀ, ਇੱਧਰ ਦੀ ਚੱਲਦੇ ਆ ਬਾਈ, ਨਾਲੇ ਤੁਹਾਨੂੰ ਮੱਝਾਂ ਦਿਖਾਉਂਦੇ ਜਾਵਾਂਗੇ, ਨਾਲੇ ਤੁਹਾਨੂੰ ਰੇਟ ਦੱਸਾਂਗੇ ਕਿਸੇ ਭਰਾ ਤੋਂ ਪੁੱਛ ਕੇ। ਦੇਖ ਸਕਦੇ ਹੋ। ਲਓ ਬਾਈ, ਸੱਜਰ ਸੂਈਆਂ ਮੱਝਾਂ ਜੀ, ਤੋਕੜਾਂ। ਲਓ ਵੀ ਇੱਧਰ ਟੈਂਪੂ ਵਾਲਿਆਂ ਦੀ ਪਰਚੀ ਕੱਟੀ ਜਾਂਦੇ ਆ। ਦੇਖ ਸਕਦੇ ਹੋ ਬਈ, ਬਹੁਤ ਵਧੀਆ ਮੱਝਾਂ ਮੰਡੀ ਦੇ ਵਿੱਚ ਪਹੁੰਚ ਚੁੱਕੀਆਂ ਨੇ। ਦੇਖੋ ਜੀ। ਲਓ ਵੀ ਮਿੱਤਰੋ, ਉਹ ਬਈ ਵੀਡੀਓ ਸ਼ੇਅਰ, ਲਾਈਕ, ਚੈਨਲ ਨੂੰ ਸਬਸਕ੍ਰਾਈਬ। ਦੇਖੋ ਜੀ, ਮੱਝਾਂ ਹੀ ਮੱਝਾਂ ਜੀ, ਮੱਝਾਂ ਹੀ ਮੱਝਾਂ ਬਈ, ਟੌਪ ਕੁਆਲਿਟੀ ਦੀਆਂ ਮੱਝਾਂ। ਦੇਖੋ ਜੀ,
ਜੇ ਕੁਝ ਕਹੋਗੇ ਵਧੀਆ ਗੱਲ ਫੇਰ ਹੀ ਆ, ਤਾਂ ਕਿਸੇ ਨੇ ਕਹੀ
ਪੂਰਾ ਟੌਪ ਕੁਆਲਿਟੀ ਦੀਆਂ ਮੱਝਾਂ ਮੰਡੀ 'ਚ ਪਹੁੰਚੀਆਂ ਜੀ। ਦੇਖ ਸਕਦੇ ਹੋ। ਬੂਰੀ ਖੜੀ ਹੈ ਜੀ, ਦੇਖ ਸਕਦੇ ਹੋ ਜੀ। ਗਾਈਆਂ ਮੱਝਾਂ ਦੇਖੋ ਬਈ, ਪੂਰਾ ਐਨ ਸਿਰਾ ਮਾਲ ਹੈ ਜੀ। ਦੇਖ ਸਕਦੇ ਹੋ, ਘੋੜੀ ਵਰਗੀ ਮੱਝ ਹੈ। ਲਓ ਵੀ ਮਿੱਤਰੋ, ਬੂਰੀ ਦੇਖੋ ਕਿੰਨੀ ਘੈਂਟ ਹੈ। ਸਾਰੀਆਂ ਮੱਝਾਂ ਸਿਰਾ ਬਈ। ਦੇਖ ਸਕਦੇ ਹੋ। ਮੰਡੀ ਰਾਮਪੁਰਾ ਜ਼ਿਲ੍ਹਾ ਬਠਿੰਡਾ।
ਕੋਈ ਗੱਲ ਨਹੀਂ, ਕੋਈ ਮੈਂ ਲੈਣਾ ਤੇ ਮਾਰਦੇ ਤੈਨੂੰ ਕਿਹੜਾ।
ਸਕਦੇ ਹੋ ਬਈ ਮੰਡੀ ਦੀਆਂ ਰੌਣਕਾਂ। ਲਓ ਵੀ ਮਿੱਤਰੋ, ਚੱਲਦੇ ਹਾਂ ਆਪਾਂ ਇੱਧਰ ਨੂੰ। ਉਵੇਂ ਮੰਡੀ ਬਹੁਤ ਜ਼ਿਆਦਾ ਭਰੀ ਹੈ। ਦੇਖੋ ਜੀ, ਕਮੈਂਟ ਕਰਕੇ ਲਾਜ਼ਮੀ ਦੱਸਿਓ ਬਈ। ਦੇਖ ਸਕਦੇ ਹੋ ਬਈ ਵੀਡੀਓ, ਕਿਆ ਬਾਤ ਹੈ ਜੀ। ਲਓ ਜੀ, ਪਾਣੀਆਂ ਦੇ ਟੱਬ ਭਰੇ ਪਏ ਆ। ਚੋਟੀ ਚੋਟੀ ਦੀਆਂ ਮੱਝਾਂ ਦੇਖ ਸਕਦੇ ਹੋ ਮੰਡੀ ਦੇ ਵਿੱਚ। ਲਓ ਵੀ ਮਿੱਤਰੋ, ਕਿਆ ਬਾਤ ਹੈ ਜੀ, ਜਮਾਂ ਸਿਰਾ ਲੱਗਿਆ ਪਿਆ ਬਈ। ਪਸ਼ੂ ਮੰਡੀ ਰਾਮਪੁਰਾ। ਦੇਖੋ, ਸਾਰੀਆਂ ਮੱਝਾਂ ਪੂਰੀਆਂ ਸਿਰੇ ਦੀਆਂ ਦੇਖ ਸਕਦੇ ਹੋ। ਦੇਖੋ ਬਾਈ, ਲਓ ਜੀ, ਮੱਝਾਂ ਹੀ ਮੱਝਾਂ, ਕੋਈ ਰੌਣਕਾਂ। ਕਮੈਂਟ ਲਾਜ਼ਮੀ ਕਰੋ ਬਈ। ਮੱਝਾਂ ਬਹੁਤ ਚੋਟੀ ਚੋਟੀ ਦੀਆਂ ਪਹੁੰਚੀਆਂ ਬਈ ਮੰਡੀ ਦੇ ਵਿੱਚ। ਦੇਖ ਸਕਦੇ ਹੋ, ਰਾਮਪੁਰਾ ਮੰਡੀ ਹੈ, ਰਾਮਪੁਰਾ। ਬਹੁਤ ਜ਼ਿਆਦਾ ਵਪਾਰੀ ਪਹੁੰਚਿਆ ਜੀ ਅੱਜ, ਬਹੁਤ ਜ਼ਿਆਦਾ ਵਪਾਰੀ ਪਹੁੰਚਿਆ ਮੰਡੀ ਦੇ ਵਿੱਚ। ਦੇਖ ਸਕਦੇ ਹੋ।
ਪੈਰ ਧਰਨ ਨੂੰ ਥਾਂ ਨਹੀਂ ਬਈ, ਪੈਰ ਧਰਨ ਨੂੰ ਥਾਂ ਨਹੀਂ, ਇੰਨਾ ਵਪਾਰੀ ਹੈ ਤੇ ਸੌਦੇ ਤੇ ਸੌਦਾ ਹੋਈ ਜਾਂਦਾ। ਦੇਖ ਸਕਦੇ ਹੋ ਵੀਡੀਓ ਵਿੱਚ ਮੱਝਾਂ ਹੀ ਮੱਝਾਂ। ਲਓ ਵੀ ਮਿੱਤਰੋ, ਝੋਟੀ ਝੋਟੀ ਦੀਆਂ ਮੱਝਾਂ ਜੀ, ਝੋਟੀ ਝੋਟੀ ਦੀਆਂ। ਆਹ ਦੇਖ ਸਕਦੇ ਹੋ। ਦੇਖੋ ਜੀ ਵੀਡੀਓ। ਲਓ ਵੀ ਮਿੱਤਰੋ, ਕਰ ਦਿਓ ਸ਼ੇਅਰ ਲਾਈਕ ਜੀ। ਲਓ ਵੀ ਮਿੱਤਰੋ, ਦੇਖੋ ਜੀ ਮੱਝਾਂ ਪੂਰਾ ਝੋਟੀ ਝੋਟੀ ਦੀ। ਧਨੌਲਾ ਪਸ਼ੂ ਮੰਡੀ ਹੈ ਜੀ, ਸੌਰੀ ਰਾਮਪੁਰਾ ਪਸ਼ੂ ਮੰਡੀ ਹੈ ਜੀ। ਦੇਖ ਸਕਦੇ ਹੋ ਤੁਸੀਂ। ਟਰੱਕ ਜਿੱਡੇ ਜਿੱਡੇ ਲੋਕ, ਟਰੱਕ ਜਿੱਡੇ ਜਿੱਡੇ ਮੱਝਾਂ, ਵਪਾਰੀ ਬਹੁਤ ਹੈ ਜੀ ਔਰ ਪੂਰੇ ਸਿਰੇ ਦੇ ਸਾਈਕਲ। ਲਓ ਜੀ ਮਿੱਤਰੋ, ਮੱਝਾਂ ਹੀ ਮੱਝਾਂ ਜੀ, ਮੱਝਾਂ ਹੀ ਮੱਝਾਂ ਦੇਖ ਸਕਦੇ ਹੋ ਮੰਡੀ ਦੇ ਵਿੱਚ। ਲਓ ਵੀ ਮਿੱਤਰੋ, ਕਿਆ ਬਾਤ ਹੈ ਜੀ। ਦੇਖੋ ਬਈ ਮੰਡੀ ਦੇਖੋ ਜੀ, ਬਹੁਤ ਜ਼ਿਆਦਾ ਭਰੀ ਹੈ। ਲਓ ਵੀ ਮਿੱਤਰੋ, ਮੰਡੀ ਦਾ ਨਜ਼ਾਰਾ, ਸੌਦੇ ਤੇ ਸੌਦਾ ਹੋਈ ਜਾਂਦਾ ਹੈ। ਦੇਖ ਸਕਦੇ ਹੋ ਰਾਮਪੁਰਾ ਪਸ਼ੂ ਮੰਡੀ ਹੈ ਜੀ। ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਮੱਝ ਹੈ। ਦੇਖੋ ਜੀ ਵੀਡੀਓ ਦੇ ਵਿੱਚ।
ਚੱਕ ਕੇ ਤੁਰੇ ਫਿਰਦੇ ਆ, ਇਹਨਾਂ ਨੂੰ ਫਸਾਉਣਾ ਉਹਨਾਂ ਨੂੰ ਖਾਈ ਆ।
ਦੇਖੋ ਮਿੱਤਰ, ਮੱਝਾਂ ਹੀ ਮੱਝਾਂ। ਦੇਖੋ ਜੀ, ਇੱਧਰ ਵੀ ਦੇਖ ਸਕਦੇ ਹੋ। ਗਾਈਆਂ, ਮੱਝਾਂ, ਝੋਟੇ ਝੋਟੀਆਂ, ਤੋਕੜ, ਭਾਂਤ ਭਾਂਤ ਦਾ ਮਾਲ ਹੈ ਜੀ। ਦੇਖੋ ਬਈ ਵੀਡੀਓ। ਲਓ ਵੀ ਮਿੱਤਰੋ, ਅੱਗੇ ਚੱਲਦੇ ਹਾਂ ਜੀ। ਦੇਖ ਸਕਦੇ ਹੋ ਜੁਗਾੜਮੈਂਟ, ਰੌਣਕਾਂ ਦੇਖੋ ਜੀ ਮੰਡੀ ਦੀਆਂ ਰੌਣਕਾਂ। ਚਲੋ ਬਈ
ਤੁਸੀਂ ਕਿੱਧਰ ਵੜ ਗਏ?
ਉਹ ਅਸੀਂ ਵੀ ਇੱਧਰ ਫਿਰ ਤੈਨੂੰ ਪਤਾ।
ਕਿਆ ਬਾਤਾਂ ਜੀ। ਦੇਖ ਮਾੜਾ ਜਿਹਾ, ਦੇਖੋ ਜੀ ਮੱਝਾਂ। ਲਓ ਵੀ ਮਿੱਤਰੋ, ਮੱਝਾਂ ਹੀ ਮੱਝਾਂ ਜੀ, ਮੱਝਾਂ ਹੀ ਮੱਝਾਂ। ਰਾਮਪੁਰਾ ਮੰਡੀ ਹੈ, ਰਾਮਪੁਰਾ, ਜ਼ਿਲ੍ਹਾ ਬਠਿੰਡਾ। ਰਾਮਪੁਰਾ ਮੰਡੀ, ਜ਼ਿਲ੍ਹਾ ਬਠਿੰਡਾ। ਹੋਟਲ ਹਾਟਲ ਸਭ ਲੱਗੇ ਪਏ ਆ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਕਿਆ ਬਾਤ ਹੈ ਜੀ, ਨਜ਼ਾਰੇ ਆ, ਦੇਖ ਸਕਦੇ ਹੋ। ਬਹੁਤ ਹੀ ਜ਼ਿਆਦਾ ਮੱਝਾਂ ਨੇ ਜੀ, ਗਾਈਆਂ ਮੱਝਾਂ, ਇਹ ਆਪ ਦੇਖ ਸਕਦੇ ਹੋ। ਪੂਰੀ ਵਧੀਆ ਕੁਆਲਿਟੀ ਦੀਆਂ ਮੱਝਾਂ। ਲਓ ਜੀ। ਲਓ। ਦੇਖ ਸਕਦੇ ਹੋ। ਲਓ ਜੀ ਮਿੱਤਰੋ, ਕਰ ਦੋ ਸ਼ੇਅਰ ਜੀ, ਸੌਦੇ ਹੋਈ ਜਾਂਦੇ ਆ, ਸੌਦਾ ਤੇ ਸੌਦਾ ਹੋਈ ਜਾਂਦਾ ਜੀ, ਦੇਖ ਸਕਦੇ ਹੋ ਮੰਡੀ ਦੇ ਵਿੱਚ। ਲਓ ਜੀ। ਵਧੀਆ ਮੱਝ ਆ ਜੀ। ਲਓ ਜੀ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਕਰ ਦਿਓ ਸ਼ੇਅਰ, ਲਾਈਕ, ਚੈਨਲ ਨੂੰ ਸਬਸਕ੍ਰਾਈਬ। ਜੱਟ ਆਪਣਾ YouTube channel ਆ Mr Dhaliwal 76, Mr Dhaliwal 76। ਬਹੁਤ ਚੋਟੀ ਚੋਟੀ ਦੀਆਂ ਮੱਝਾਂ। ਲਓ। ਬਹੁਤ ਚੋਟੀ ਚੋਟੀ ਦੀਆਂ ਮੱਝਾਂ। ਲਓ ਜੀ ਮਿੱਤਰੋ, ਵੀਡੀਓ ਕਰ ਦਿਓ ਸ਼ੇਅਰ ਵੀ ਕਰ ਦਿਓ। ਲਓ ਜੀ, ਗਾਂ ਦੇ ਝਾਂਜਰਾਂ ਝੁੰਜਰਾਂ ਪਾਈਆਂ ਜੀ ਗਾਂ ਦੇ, ਬਹੁਤ ਟੌਪ ਕਲਾਸ ਗਾਂ। ਲਓ ਜੀ ਮਿੱਤਰੋ। ਹਾਂਜੀ, ਕਿਵੇਂ ਲੱਗੀ ਮੰਡੀ ਜੀ? ਵਧੀਆ ਲੱਗੀ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਦੇਖ ਸਕਦੇ ਹੋ ਮੰਡੀ ਬਹੁਤ ਵਧੀਆ ਮੰਡੀ ਭਰੀ ਹੈ ਜੀ ਰਾਮਪੁਰੇ ਦੀ। ਆ ਜਾਓ ਮਿੱਤਰੋ, ਸਾਰੇ ਮੰਡੀ 'ਚ ਪਹੁੰਚੋ। ਤੇ 1 ਤਰੀਕ ਦੂਜਾ ਮਹੀਨਾ 2026। ਕਰ ਦਿਓ ਵੀਡੀਓ ਸ਼ੇਅਰ ਜੀ।